ਨਿੱਕੇ ਹੁੰਦੇ ਨੇ, ਦੇ ਦੇ। ਨਹੀਂ, ਨਹੀਂ, 5500 ਦਾ ਲਾਇਆ।
ਉਹ ਲੈ ਫੜ ਹੁਣ।
ਨਹੀਂ, ਨਹੀਂ।
ਲਿਖਾਈ ਇਹ ਕਰਾ ਦਿੰਦਾ ਯਾਰ, ਫੜ ਦੇ ਦੇ ਕੋਈ।
ਨਹੀਂ, ਨਹੀਂ। ਨਹੀਂ।
ਉਹ ਕੋਈ ਨਹੀਂ, ਫਰਕ ਦਾ ਕੁਛ ਨਹੀਂ।
5500 ਦਾ ਕਿਹਾ ਮੈਂ।
ਇਹ 5500 ਦਾ। ਇਹਨੇ ਤਾਂ ਚਾਰ ਹੀ ਆਖਿਆ, ਮੈਂ ਹੀ ਉਹਨੂੰ ਕਹਿੰਦਾ ਤੂੰ 4500 ਦਾ ਦੇ, ਚੱਲ ਲਿਖਾਈ ਵੀ ਇਹ।
ਮੈਂ ਤਾਂ ਚਾਰ ਹੀ ਆਖਿਆ।
ਇਹਦਾ ਚਾਰ ਹੀ ਸਹੀ ਸੀਗਾ।
ਲਿਖਾਈ ਵੀ 700 ਪਾਤਾ। ਕਹਿਰਾ ਬੱਕਰਾ।
ਉਹ ਫੜ ਲੈ ਯਾਰ, ਉਹ ਕੋਈ ਨਹੀਂ, ਹੁਣ ਕਹਿਰੇ ਉਹਦੇ ਕੁਛ ਨਹੀਂ ਹੁੰਦਾ, ਫੜ।
ਵਜਨ ਨਾਲ ਚੱਲ।
ਉਹ ਲੈ ਫੜ, ਉਹ ਲੈ ਲੈ ਯਾਰ, ਉਹ ਕੁਛ ਨਹੀਂ ਹੁੰਦਾ।
5500 ਦਾ।
ਲਿਖਾਈ ਤੇਰੀ ਹੋਊਗੀ ਪੂਰੇ ਪੰਜ ਦਾ।
ਨਹੀਂ, ਨਹੀਂ, ਲਿਖਾਈ ਆਪੋ ਆਪਣੀ ਬਾਈ।
ਲਿਖਾਈ ਆਪੋ ਆਪਣੀ ਆ, ਠੀਕ ਆ, ਫੜ।
ਲਿਖਾਈ ਆਪੋ ਆਪਣੀ।
ਲਿਖਾਈ ਤੇਰੀ ਹੋਊਗੀ, ਮੈਂ ਤੈਨੂੰ ਲਿਖਾਈ ਕਰਾਈ ਜਾਣਾ।
ਉਹ ਕੋਈ ਨਹੀਂ ਯਾਰ, ਫੜ।
ਲਿਖਾਈ ਆਪੋ ਆਪਣੀ, 5000 ਦਾ ਬਾਬੇ ਨੇ ਕਿਹਾ
ਲਿਖਾਈ ਕੀ ਉਹਦਾ ਥੋੜਾ ਮਹਿੰਗਾ ਹੁੰਦਾ ਹੁਣ।
ਨਗਦੀ ਲਿਖਾਈ ਕਿੰਨੀ?
100 ਰੁਪਏ।
100 ਰੁਪਏ ਉਧਰੋਂ, 100 ਰੁਪਏ ਉਧਰੋਂ।
ਹਾਂ। ਕਿੰਨੇ ਦਾ ਕਰਤਾ ਬਾਬਾ?
5000 ਦਾ।
5000 ਦਾ।
ਲਓ ਜੀ, ਆਹ ਬੱਕਰਾ ਦੋਸਤੋ ਤੇ ਪੂਰੇ 5000 ਦਾ ਹੋ ਗਿਆ ਦੋਸਤੋ।
ਲਿਖਾਈ ਆਪੋ ਆਪਣੀ ਆ।
ਠੀਕ ਆ ਜੀ, ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਦੋਸਤੋ।
ਤੂੰ ਲੈ ਲਾ ਹੁਣ।
ਗਿਣਦੇ ਪੈਸੇ ਕਰਾਂ ਬਾਬਾ। ਲਓ ਬਾਈ, ਪੈਸੇ ਆ ਗਏ। ਤੇ ਬਾਈ, ਕਿਹੜਾ ਪਿੰਡ ਦੀ ਆਪਣਾ?
ਜੈਤੋ ਬਾਈ।
ਲਓ ਜੀ ਬਾਈ ਦੋਸਤੋ, ਬਾਈ ਜੈਤੋ ਤੋਂ ਪਹੁੰਚਿਆ ਜੀ ਆਹ ਬੱਕਰਾ ਲੈ ਕੇ, ਤੇ ਬਹੁਤ ਵਧੀਆ ਸੌਦਾ ਸਿਰੇ ਚੜ੍ਹਿਆ ਦੋਸਤੋ, ਤੇ ਪੂਰੇ 5000 ਦਾ ਦੋਸਤੋ। ਹਾਂ ਬਾਈ।
ਸਹੀ ਵੱਜ ਗਈ।
ਬੋਲ ਬਾਈ, ਬੱਕਰਾ।
ਮੈਂ ਤੇ ਯਾਰ ਐਵੇਂ 10 ਨਹੀਂ, ਮੈਂ ਕਿਹਾ 12, ਮੈਂ 7500 ਦਾ ਲੈ ਜਾਓ।
5000 ਦਾ ਦੇ ਯਾਰ, ਕੱਚੀ ਕੁੱਚੀ ਕਿ ਨਹੀਂ ਭੋਮੇ?
ਉਹ ਨਹੀਂ, ਇਹ ਪਾਣੀ ਡਾਂਗਾ ਮਾਰਦੇ ਆ ਬਾਈ, ਆਪਾਂ ਵੀ ਰੁਪਈਏ ਪੂਰੇ ਕਰਨੇ।
ਕਿੰਨੇ ਦਾ ਕਹਿੰਦਾ? ਹਾਂ ਨਾ ਕਹਿ।
ਹੈਂ? ਉਹ 200 ਘੱਟ ਦੇ ਦੇ ਯਾਰ।
ਕਿੰਨੇ ਦਾ?
7500।
200 ਜਾਇਜ਼ ਕਾ, ਹਾਂ।
7500, ਉਹ ਡੋਡੀ ਡਿੱਗ ਪਈ।
ਹਾਂ। ਜਾਇਜ਼ ਦਾ ਸਾਂ।
ਜੈ ਜੀ ਕੇ ਕਾਲਾ ਬੱਕਰਾ ਬਾਈ ਯਾਰ।
ਆਹ ਬੱਕਰਾ ਵੀ ਕਾਲਾ।
ਇੰਨੇ ਰੁਪਈਏ ਕੱਢਣੇ ਆ।
ਲੈ ਬਾਈ, ਕਰ ਦਿਆਂ ਭੋਮਿਆ।
ਕਰ, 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 ਤੈਨੂੰ ਕਾਹਦੇ ਉੱਤੇ ਸੱਦਿਆ?
5500 ਦਾ ਹੋ ਗਿਆ, ਫੜ।
ਜੇ ਲੈ ਕੇ ਜਾਣਾ 7000 ਦਾ ਦਿਆਂਗੇ।
ਨਹੀਂ ਯਾਰ।
7000 ਦਾ।
ਓਨੇ ਦਾ ਹੋਊਗਾ ਜਿੰਨੇ ਦਾ ਮੈਂ ਤੱਕ ਕੇ ਤੈਨੂੰ ਮੈਂ ਦੱਸਦਾ ਸੀ।
ਰਿਕੀ ਦਾ ਹੋ ਗਿਆ ਫੜ।
ਕਿੰਨੇ ਦਾ ਰਿਕੀ ਸਾਨੂੰ ਆਉਂਦੀ?
ਜਾ ਹੋ ਗਿਆ। 6 ਦਾ ਹੋ ਗਿਆ ਫੜ।
ਨਹੀਂ ਦਿੰਦੇ।
ਪੰਜਾਬੀ ਚ ਦੱਸ
ਨਹੀਂ ਯਾਰ, ਨਹੀਂ ਯਾਰ।
ਓਏ ਢੇਰੀ ਹੋਣ ਦੇ ਵੀਰੇ।
ਉਹ ਨਹੀਂ। ਓਏ ਹੋ ਜਾਂਦੇ। ਉਹ ਨਹੀਂ ਬਈ ਯਾਰ। ਉਹ ਮੰਨ ਜਾ।
ਉਹ ਚੱਲ ਲਿਖਾਈ ਕਰਾ ਦੇਣਗੇ ਯਾਰ।
ਨਹੀਂ ਹੁੰਦਾ, ਨਹੀਂ ਹੁੰਦਾ।
ਉਹ ਲੈ ਕੇ ਜਾਣਾ ਲੈ ਕੇ।
ਓ ਯਾਰ ਬੱਕਰਾ
ਉਹ ਗੱਲ ਤਾਂ ਸੁਣ ਲੈ ਯਾਰ।
ਉਹ ਖੋਜੋ ਕੇ ਦੇ ਦੇ।
ਹਾਂ ਬਈ, ਖੁਸ਼ ਹੋ ਕੇ ਦਿੰਦਾ ਯਾਰ।
1200 ਦਾ ਹੋ ਗਿਆ।
ਮੈਂ ਬਾਰ ਬਾਰ।
ਨਹੀਂ, ਲਿਖਾਈ ਕੀਤੀ ਆ ਬਈ।
ਉਹ ਲਿਖਾਈ ਤਾਂ ਕੀਤੀ ਆ ਬਈ।
ਚੱਲ ਲਿਖਾਈ ਬਾਈ।
ਰੱਖ ਲੈ ਯਾਰ ਸੱਤ ਬਾਲ।
ਬਰਾਬਰ ਲੈ ਲਈ ਮੈਂ।
ਰੱਖ ਲਾ।
ਚੱਲ ਦੇ ਯਾਰ।
ਮੈਂ ਧੱਕਾ ਕਰਦੇ।
ਉਹ ਚੱਲ ਓਏ, ਧੱਕਾ ਕਰਦੇ ਆ।
ਲਓ ਵੀ ਆ ਢੇਰੀ ਦੇ ਵਿੱਚੋਂ ਬੱਕਰਾ ਪਹਿਲਾ ਵਿਕ ਚੁੱਕਿਆ।
ਆ ਜਿਹੜੀ 7 ਪਾਲੇ ਢੇਰੀ ਲਈ ਸੀਗੀ।
ਬਾਈ ਪਾਲਟੀ ਸੱਤ ਪਾਲ ਦੇ ਸਿਰ ਹੋ ਗਈ।
ਓਏ ਉਦੋਂ ਦਾ ਉਹਦਾ ਮੁਰਗਾ ਬਚਾ ਲੈ।
6000 ਰੁਪਏ ਤੇ।
ਹੁਣ ਅਟੈਕ ਕਰਾ ਲਈ ਮੁਰਗੇ ਖਾ ਖਾ ਕੇ।
ਹਾਂ, ਇਹਨੂੰ ਆ ਉਹਦਾ।
ਦਿਓ ਪੈਸੇ।
ਅੱਜ ਮੰਡੀ ਥੋੜਾ ਜਿਹਾ ਰੰਗ ਚੇਂਜ, ਮੈਂ ਤਾਂ ਕਹਿਣਾ ਲੱਗ ਗਈ, ਲਾਈ ਹੀ ਇੱਧਰ ਕਰ ਗਈ, ਥਾਂ ਹੀ ਬੜਾ ਲੱਗੀ ਆ।
ਹਾਂ।
ਠੀਕ ਆ ਬਾਈ ਭੋਮਿਆ।
ਸਹੀ ਹੈ, ਸਹੀ ਹੈ।
ਸਹੀ ਹੈ ਜੀ, ਸਹੀ ਆ।
ਗਿਣ ਗੱਤੇ।
ਆ ਬਾਈ।
ਚਲੋ ਬਈ, ਲਿਖਾਈ ਕਰਾਓ।
ਠੀਕ ਆ ਬਾਈ।
ਠੀਕ ਆ।
ਠੀਕ ਆ ਜੀ ਪੱਤਰਕਾਰ ਜੀ।
ਦੋਸਤੋ, ਬਹੁਤ ਵਧੀਆ ਸੌਦਾ ਹੈ ਪਿੰਡ ਸੂਰਾਂ ਬੱਕਰਾ ਮੰਡੀ ਦੇ ਤੇ ਪੂਰੇ 6000 ਰੁਪਏ ਦਾ ਸੌਦਾ ਹੋਇਆ ਦੋਸਤੋ। ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਚੱਲਦੀ ਚੱਲਦੀ ਵੀਡੀਓ ਨੂੰ ਦੋਸਤੋ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਤੇ ਬਹੁਤ ਹੀ ਧੰਨਵਾਦ।